ਵੇਖੋ ਕਿਵੇਂ ਸ਼ਰੇਆਮ ਹੋ ਰਹੀ ਹੈ ਗੁੰਡਾਗਰਦੀ, ਸ਼ਰੇਆਮ ਲੋਕਾਂ ਤੇ ਚੱਲ ਰਹੇ ਨੇ ਇੱਟਾਂ ਰੋੜੇ। ਜੀ ਹਾਂ, ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਵੇਂ ਨੌਜਵਾਨ ਜਿਹੜੇ ਨੇ ਸ਼ਰੇਆਮ ਇੱਟਾਂ ਰੋੜੇ ਚਲਾਈ ਜਾ ਰਹੇ ਨੇ ਤੇ ਪੂਰੀ ਗਲੀ ਦੇ ਵਿੱਚ ਇੱਟਾਂ ਰੋੜੇ ਦੇ ਨਾਲ ਭਰ ਚੁੱਕੀਆਂ ਨੇ। ਦੁਕਾਨਾਂ ਦੀ ਭੰਨ ਤੋੜ ਕੀਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨ ਹੱਥਾਂ 'ਚ ਹਥਿਆਰ ਲੈ ਕੇ ਸ਼ਰੇਆਮ ਗੁੰਡਾਗਰਦੀ ਕਰਦੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਕਿਸੇ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਸੀ। ਫਿਲਹਾਲ ਪੁਲਿਸ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਦੀ ਵੀ ਪੁਲਿਸ ਨੇ ਗੱਲਬਾਤ ਕਹੀ ਹੈ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿੱਥੇ ਕਿ ਲੋਕ ਸਭਾ ਚੁਣਾਵ ਕਰਕੇ ਹਰ ਜਗ੍ਹਾ ਜਿਹੜੀ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਤੈਨਾਤ ਨਜ਼ਰ ਆ ਰਹੀ ਹੈ, ਪਰ ਜਦ ਸ਼ਰੇਆਮ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਤੇ ਬੰਦਾ ਹੈਰਾਨ, ਦੰਗ, ਪਰੇਸ਼ਾਨ ਰਹਿ ਜਾਂਦਾ ਹੈ ਤੇ ਗੁੰਡਾਗਰਦੀ ਦਾ ਨੰਗਾ ਨਾਚ ਅੰਮ੍ਰਿਤਸਰ ਦੇ ਵਿੱਚ ਹੁੰਦਾ ਨਜ਼ਰ ਆਇਆ ਹੈ। ਤੁਸੀਂ ਵੀ ਅੰਤ 'ਚ ਪ੍ਰਤੀਕਿਰਿਆ ਦਿਓ। ਫਿਲਹਾਲ ਲਈ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਆਪਣੇ ਮੁਸਤਫਾ ਰਹਿਣ ਵਾਲਾ।
ਹਾਂਜੀ।
50-60 ਨੇ ਆ ਕੇ ਘਰੇ ਪੈ ਗਏ ਸ਼ਰਾਬ।
ਹਾਂਜੀ, ਕਿਹੜੇ ਮੁੰਡੇ ਸੀ? ਕੋਈ ਪੁਰਾਣੀ ਰੰਜਿਸ਼ ਸੀ, ਕੀ ਕਾਰਨ ਸੀ ਜੀ?
ਨਹੀਂ, ਲਾਗਤ ਕੋਈ ਨਹੀਂ ਆਪਣੀ, ਲਾਗਤ ਕੋਈ ਨਹੀਂ ਹੈ।
ਹਾਂਜੀ। ਹਾਂਜੀ, ਤੇ ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਕੰਪਲੇਂਟ ਕੀਤੀ ਪਰ ਸੁਣਦੀ ਨਹੀਂ ਪਈ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਆਹ ਤੁਹਾਡੇ ਸਾਹਮਣੇ ਨੁਕਸਾਨ ਭਰਨ ਆ ਗਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ।
ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਉਹਨਾਂ ਨੇ ਹਮਲਾ ਕੀਤਾ ਜੀ?
ਆਹ ਦੁਕਾਨ ਤੋੜਤੀ ਹੈ ਪੂਰੀ, ਸਲੂਨ ਹੈਗਾ ਆਪਣਾ,
ਅੱਛਾ ਜੀ। ਅੱਛਾ ਜੀ।
ਉੱਧਰ ਅੰਦਰ ਵੀ ਤੋੜਦਾ ਸਾਰਾ ਕੁਝ।
ਠੀਕ। ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਭਾਜੀ ਹੁਣ?
ਲੋਕਾਂ ਨੂੰ ਨੁਕਸਾਨ ਹੋਇਆ ਜੋ ਭਰਨ ਆ ਗਏ।
ਲੜਾਈ ਉਹ ਹੱਥ ਪੱਲਾ ਜੋੜਿਆ ਭਾਜੀ, ਪੀ ਪੂ ਕੇ ਨਸ਼ਾ ਨਸ਼ਾ ਕਰ ਗਏ, ਸਭ ਤੋੜ ਭੰਨ ਕਰ ਗਏ।
ਹਾਂਜੀ। ਕਿੰਨੇ ਕੁ ਮੁੰਡੇ ਆਏ ਸੀ ਜੀ ਜਿਨ੍ਹਾਂ ਨੇ ਇਹ ਤੋੜ ਭੰਨ?
50-60 ਹੈਗੇ ਸੀ।
ਹਾਂਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਸੀ ਕਾਰਨ ਜੀ?
ਦਿਓਰ ਦੀ ਲੜਾਈ ਸੀ ਭਾਜੀ, ਤੇ ਉਹ ਹੱਥੀਂ ਪੈਣ ਡੇ ਘਰੇ ਆਣ ਕੇ।
ਹਾਂਜੀ। ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਕੀਤੀ ਸੀ ਪਰ ਉਹ ਸੁਣਵਾਈ ਨਹੀਂ ਕਰਨ ਡੇ। ਸਾਫ਼ ਚਾਹੀਦਾ ਵੀ ਧੱਕੇ ਮਾਰੇ ਸੀ ਉਹਨੇ ਭਾਜੀ, ਤੇ ਘਰ ਵਾਲੇ ਨੂੰ ਰੋੜੇ ਮਾਰਨ ਲੱਗੇ ਸੀ ਭਾਜੀ।
ਅੱਛਾ ਜੀ।
ਮੈਂ ਹੱਥ ਪੱਲਾ ਜੋੜਿਆ ਸੀ, ਹੱਥ ਵਿੱਚ ਫੜਿਆ ਸੀ, ਉਹਨੂੰ ਲੱਗੇ ਰੋੜਾ ਮਾਰਨ ਘਰ ਵਾਲੇ ਨੂੰ, ਮਸਾਂ ਬਚਾਇਆ ਉਹਨੂੰ।
ਅੱਛਾ ਜੀ।
ਤੇ ਪਹਿਲਾਂ ਵੀ ਲੜ ਕੇ ਗਏ ਆ, ਬਹੁਤ ਤੋੜ ਕੇ ਗਏ, ਤੋੜ ਭੰਨ ਕਰ ਗਏ।
ਹਾਂਜੀ।
ਤੇ ਹੁਣ ਵੀ ਆਣ ਕੇ ਮੈਂ ਸਬਜ਼ੀ ਲੈਣ ਗਈ ਤੇ ਮੁੰਡੇ ਨੂੰ ਪਏ ਹੱਥੀਂ ਤੇ ਆ ਇਹਨੇ ਬਚਾਇਆ ਉਹਨੂੰ, ਕਹਿੰਦੀ ਹੱਥ ਪੱਲਾ ਜੋੜਿਆ ਵੀ ਨਾ ਮਾਰੋ ਇਹਨੂੰ, ਨਾ ਮਾਰੋ। ਤੇ ਸਾਰਾ ਸਮਾਨ ਤੋੜ ਕੇ ਗਏ ਸਾਡੇ ਘਰ ਦਾ।
ਕਿਹੜੇ ਬੰਦੇ ਸੀ? ਕੋਈ ਪੁਰਾਣੀ ਰੰਜਿਸ਼ ਵਗੈਰਾ?
ਉਹ ਇਹਨਾਂ ਦਾ ਮੈਨੂੰ ਪਤਾ ਨਾ ਦਾ ਤੇ ਮੈਨੂੰ ਪਤਾ ਨਹੀਂ ਉਹਨਾਂ ਦਾ ਵੀ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ?
ਵਾਹਵਾ ਜ਼ਿਆਦੇ ਜਾਣੇ ਆਏ, ਕਿਰਪਾਨਾਂ ਕਿਰਪੂਨਾਂ ਲੈ ਕੇ ਆਏ ਆ।
ਹਾਂਜੀ, ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਹੈ ਜੀ?
ਕੰਪਲੇਂਟ ਇਹ ਗਏ ਸੀ ਕਰਨ, ਪੁਲਿਸ ਅਜੇ ਆਈ ਨਹੀਂ।
ਹਾਂਜੀ, ਇਹ ਕਿਹੜਾ ਇਲਾਕਾ ਹੈਗਾ ਜੀ?
ਤੇ ਸੁੰਦਰ ਇਲਾਕਾ ਪੈ ਜਾਂਦਾ। ਸੁੰਦਰਪੁਰ ਨਹੀਂ ਮੈਨੂੰ ਬੰਕੇ ਬਾਰੇ। ਰਿਪੋਰਟ ਦੇਣ ਗਏ ਆਪਾਂ ਤੇ ਉਹਨਾਂ ਨੇ ਸਾਡੇ ਮੁੰਡੇ ਨੂੰ ਵੀ ਉੱਥੇ ਭਾਲਿਆ।
ਹੁਣ ਪੁਲਿਸ ਤੁਹਾਡੀ ਸੁਣਵਾਈ ਨਹੀਂ ਕਰਨ ਦੀ ਜੀ?
ਹਾਂਜੀ।
ਹਾਂ, ਇਹ ਮੁੰਡਿਆਂ ਦਾ ਨਾ ਆਪਸ ਮੇ ਰੰਜਿਸ਼ਬਾਜੀ ਦੇ ਨਾਲ ਇਹਨਾਂ ਨੇ ਕੀਤਾ ਵਾ। ਅਸੀਂ ਤਫਤੀਸ਼ ਇਹਦੀ ਕਰਦੇ ਪਏ ਹਾਂ ਵੀ ਜੋ ਵੀ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦਾ ਉਸ ਮੁਤਾਬਕ ਫਿਰ ਕਾਰਵਾਈ ਕੀਤੀ ਜਾਊ।
ਉਹਨਾਂ ਵੱਲੋਂ ਸਰ ਕਿਹਾ ਗਿਆ ਕਿ 50 ਤੋਂ 60 ਬੰਦੇ ਆ ਗਏ ਤੇ ਘਰ ਦੇ ਵਿੱਚ ਹਮਲਾ ਵਗੈਰਾ ਕੀਤਾ।
ਨਹੀਂ, 50-60 ਤੇ ਨਹੀਂ, ਚਲੋ ਕੋਈ 10-15 ਦੇ ਹੈਗੇ ਹੀ ਆ ਤੇ ਉਹ ਕਰਦੇ ਪਏ ਆ ਵੀ ਉਹਨਾਂ ਦੇ ਆਪਸ ਵਿੱਚ ਕੀ ਰੰਜਿਸ਼ ਹੈ, ਕਿਉਂ ਝਗੜਾ ਕੀਤਾ ਉਹਨਾਂ ਨੇ, ਕੀ ਗੱਲ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਉਹਦੇ ਤੇ ਕਾਰਵਾਈ।
ਹਾਂ, ਜੋ ਵੀ ਦੋਸ਼ੀ ਆਊਗਾ ਉਹਦੇ ਬਣਦੀ ਕਾਰਵਾਈ ਕੀਤੀ।